ਪ੍ਰਿੰਟਿੰਗ ਜਿਹੜੀ ਸੀ ਨਾ ਪਹਿਲਾਂ ਸਮਾਰਟ ਚਿਪ ਕੰਪਨੀ ਕੋਲ ਟੈਂਡਰ ਸੀ, ਉਹ ਅਹ, ਮਾਨਯੋਗ ਹਾਈ ਕੋਰਟ ਦੇ ਵਿੱਚ ਜਾ ਕੇ ਉਹਨਾਂ ਨੇ ਗਲਤ ਤਰੀਕੇ ਨਾਲ ਸਹਾਰਾ ਲੈ ਕੇ ਤੇ ਉਹਨਾਂ ਕੰਮ ਛੱਡਿਆ। ਉਹਦੇ ਬਾਅਦ ਅਹ, ਜਿਹੜੀ ਪ੍ਰਿੰਟਿੰਗ ਆਰਸੀ ਦੀ, ਡਰਾਈਵਿੰਗ ਲਾਇਸੈਂਸ ਦੀ, ਉਹ ਅਸੀਂ ਸਰਕਾਰੀ ਤੌਰ ਤੇ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਛਪਦੀ ਪਈ ਆ, ਤੇ ਜਿਹੜੀ ਪੈਂਡੈਂਸੀ ਆ ਆਉਂਦੇ ਇੱਕ ਡੇਢ ਮਹੀਨੇ ਦੇ ਵਿੱਚ ਉਹ ਵੀ ਖਤਮ ਹੋਊ। ਜਿਹੜਾ ਸਰਕਾਰੀ ਤੌਰ ਤੇ ਅਸੀਂ ਛਾਪਦੇ ਪਏ ਉਹ ਤੇ ਛਪਦੀ ਪਈ ਆ। ਨਾਲ ਅਸੀਂ ਜਿਹੜੀ ਟੈਂਡਰ ਦੀ ਪ੍ਰਕਿਰਿਆ, ਡੀਐਲ ਤੇ ਆਰਸੀ ਦਾ ਟੈਂਡਰ ਉਹ ਵੱਖਰਾ ਦੇਵਾਂਗੇ, ਜਿਹੜੇ ਸਾਡੇ ਟੈਸਟ ਟਰੈਕ ਆ ਉਹਨਾਂ ਦਾ ਟੈਂਡਰ ਜਿਹੜਾ ਵੱਖਰਾ ਦੇਵਾਂਗੇ। ਸਾਡੇ ਟੈਸਟ ਟਰੈਕ ਵੀ ਚੱਲਦੇ ਪਏ ਆ ਤੇ ਛਪਾਈ ਵੀ ਹੁੰਦੀ ਪਈ ਆ। ਜਿਹੜੀ ਵੇਖੋ ਪੈਂਡੈਂਸੀ ਹੋਈ ਆ ਸਮਾਰਟ ਚਿਪ ਕਰਕੇ, ਉਹਨਾਂ ਦੀ ਲਗਭਗ ਪੰਜ ਕਰੋੜ ਦੇ ਜਿਹੜੀ ਸਿਕਿਉਰਿਟੀ ਆ ਉਹ ਵੀ ਜ਼ਬਤ ਕਰਨ ਦੀ ਪ੍ਰਕਿਰਿਆ ਆਰੰਭੀ ਆ, ਉਹ ਵੀ ਜ਼ਬਤ ਹੋਈ ਨਹੀਂ ਆ। ਲਗਭਗ ਪੰਜ ਛੇ ਕਰੋੜ ਦਾ ਉਹਨਾਂ ਦਾ ਜਿਹੜਾ ਕੰਮ ਕੀਤਾ ਸੀ ਉਹ ਵੀ ਉਹਨਾਂ ਦੀ ਰਾਸ਼ੀ ਆ, ਉਹ ਵੀ ਜ਼ਬਤ ਹੋਣੀ ਆ। ਨਾਲ ਇਸ ਫਰਮ ਨੂੰ, ਸਮਾਰਟ ਚਿਪ ਨੂੰ ਬਲੈਕ ਲਿਸਟ ਕਰਨ ਦੀ ਪ੍ਰਕਿਰਿਆ ਵੀ ਚੱਲ ਰਹੀ ਆ। ਇਹ ਬਲੈਕ ਲਿਸਟ ਹੋਊ ਫਰਮ, ਪੰਜਾਬ ਤੇ ਛੱਡੋ ਪੂਰੇ ਭਾਰਤ 'ਚ ਕਿਤੇ ਵੀ ਟੈਂਡਰ ਲੈਣ ਜੋਗੇ ਨਹੀਂ ਰਹਿਣਗੇ। ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੀ ਖੱਜਲ ਖਰਾਬੀ ਕੀਤੀ ਆ, ਉਹਨਾਂ ਦਾ ਵੀ ਕੰਮ ਜਿਹੜਾ ਅਗਾਂਹ ਸਦਾ ਲਈ ਬੰਦ ਹੋਊਗਾ। ਬਾਕੀ
ਦਲਾਲਾਂ ਦਾ ਕਿਸ ਤਰ੍ਹਾਂ ਦਾ ਦੇਖਦੇ ਹੋ? ਦਲਾਲ ਜਿਹੜੇ ਇੱਥੇ
ਕਿ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਹੋ ਰਿਹਾ, ਸਾਨੂੰ ਅਫਸਰ ਕਹਿੰਦੇ ਕਿ ਅਸੀਂ ਲਿਖ ਕੇ ਭੇਜਿਆ, ਤਿੰਨ ਸਾਲਾਂ ਤੋਂ ਕਿਤੇ ਵੀ ਸਟਾਫ ਨਾ ਟਰੈਕ ਤੇ ਨਾ ਦਫ਼ਤਰ 'ਚ ਸਟਾਫ ਅਜੇ ਤੱਕ ਪੂਰਾ ਨਹੀਂ ਹੋ
ਨਾ
ਸਟਾਫ ਵਾਕਈ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਅਸੀਂ ਸਟਾਫ ਇਹਨਾਂ ਤੋਂ ਲੈਣੀ ਆ, ਅਹ ਪੂਰੀ ਰਿਵਿਊ ਲਵਾਂਗੇ, ਜੋ ਇਹਨਾਂ ਨੂੰ ਸਟਾਫ ਦੀ ਲੋੜ ਆ ਸਟਾਫ ਉਹ ਵੀ ਪੂਰਾ ਕਰਾਂਗੇ।
ਰਿਹਾ।
ਨਾਲ ਹਰ ਟਰੈਕ ਤੇ ਦੋ ਬੰਦੇ ਦੇਵਾਂਗੇ ਤਾਂ ਜੋ ਬੱਚੇ ਜਿਹੜੇ ਕੈਫੇ ਤੋਂ ਜਾਂ ਕਚਹਿਰੀ ਤੋਂ ਜਾਂ ਕਿਸੇ ਦੁਕਾਨ ਤੋਂ ਅਪਲਾਈ ਕਰਕੇ ਆਉਂਦੇ ਆ, ਉਹਨਾਂ ਨੂੰ ਕਿਤੇ ਜਾਣਾ ਨਾ ਪਵੇ। ਹੁਣ ਜਿਹੜਾ ਕੰਪਿਊਟਰ ਰੱਖ ਕੇ ਬੈਠਾ ਉਹਨੇ ਤਾਂ ਕੋਈ ਨਾ ਕੋਈ ਇਹਨਾਂ ਤੋਂ ਬੱਚਿਆਂ ਤੋਂ ਚਾਰਜ ਕਰਨਾ ਹੀ ਕਰਨਾ।
ਸਰ, ਕਦੋਂ ਤੱਕ ਉਮੀਦ ਹੈ ਕਿ ਇਹ ਸਾਰੀਆਂ ਚੀਜ਼ਾਂ ਨੂੰ ਮੁਕੰਮਲ ਕਰ ਲਿਆ ਜਾਵੇਗਾ? ਕਿਉਂਕਿ ਲੋਕ ਲੰਬੇ ਸਮੇਂ ਤੋਂ ਪਰੇਸ਼ਾਨ ਨੇ ਔਰ ਲੋਕਾਂ ਦੀ ਕੰਪਲੇਂਟ ਕਾਫੀ ਲੰਬੇ ਸਮੇਂ ਤੋਂ ਹੈ।
ਜਲਦੀ ਜਿਹੜੀਆਂ ਇਹ ਅ, ਪਰੇਸ਼ਾਨੀਆਂ ਇਹਨਾਂ ਦਾ ਹੱਲ ਕੀਤਾ ਜਾਏਗਾ। ਮੇਨ ਤੇ ਇਹੋ ਹੀ ਆ ਵੀ ਦਫ਼ਤਰਾਂ ਦੇ ਵਿੱਚ ਸਟਾਫ ਪੂਰਾ ਹੋਵੇ, ਜਦੋਂ ਸਟਾਫ ਪੂਰਾ ਹੋ ਗਿਆ ਆਪੇ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ।
ਲੋਕ ਜਦੋਂ ਜਦੋਂ ਲੋਕ ਇੱਕ ਮਿੰਟ ਇੱਕ ਮਿੰਟ, ਲੋਕ ਜਦੋਂ ਆਉਂਦੇ ਆ ਤਾਂ ਅੱਗੇ ਦਲਾਲ ਮਿਲ ਜਾਂਦਾ ਹੈ, ਉਹ ਪੈਸੇ ਵੀ ਜ਼ਿਆਦਾ ਚਾਰਜੇਸ ਕਰਦੇ ਆ, ਉਸ ਦੇ ਉੱਪਰ ਕਿਸ ਤਰ੍ਹਾਂ ਨਿਗਾਹ ਰੱਖੀ?
ਦਲਾਲਾਂ ਦਾ ਬਿਲਕੁਲ ਕੰਮ ਬੰਦ ਹੋਊਗਾ। ਆਰਟੀਓ ਸਾਹਿਬ ਖੜੇ ਆ, ਕੋਈ ਵੀ ਦਲਾਲ ਪ੍ਰਾਈਵੇਟ ਬੰਦਾ ਇਸ ਦਫ਼ਤਰ ਦੇ ਵਿੱਚ ਨਹੀਂ ਵੜੂਗਾ। ਜਿਹੜੇ ਬੱਚਾ ਐਪਲੀਕੈਂਟ ਆ ਜਾਂ ਜਿਹੜਾ ਬਜ਼ੁਰਗ ਜਾਂ ਨੌਜਵਾਨ ਜਿਹੜਾ ਵੀ ਆਪਦਾ ਬਣਾਉਣ ਆਇਆ ਡਰਾਈਵਿੰਗ ਲਾਇਸੈਂਸ, ਉਹਦੀ ਹੀ ਟਰਾਈ ਹੋਊਗੀ। ਸਾਡਾ ਬਾਹਰ ਦਫ਼ਤਰ ਆ, ਉਹਦੇ ਬਾਹਰ ਬੈਠਾ ਬੰਦਾ ਜਿਹੜਾ ਐਪਲੀਕੈਂਟ ਆ ਉਹੀ ਸਾਈਨ ਕਰਕੇ ਉਹਦੀ ਫੋਟੋ ਹੋ ਕੇ ਉਹੀ ਅੰਦਰ ਆਊਗਾ, ਦੂਜਾ ਬੰਦਾ ਕੋਈ ਅੰਦਰ ਨਹੀਂ ਆਊਗਾ। ਅੱਜ ਆਪਾਂ ਸਾਰੇ ਇੱਥੇ ਆਏ ਆ, ਉਹ ਤਾਂ ਆ ਗਏ, ਆਪਾਂ ਚੈਕਿੰਗ ਕਰਨ ਆਏ ਹਾਂ। ਉੱਦਾਂ ਗੇਟ ਤੋਂ ਹੀ ਉਸ ਬੰਦੇ ਨੂੰ ਹੀ ਅੰਦਰ ਆਉਣ ਦਿੱਤਾ ਜਾਂਦਾ ਜਿਹੜਾ ਐਪਲੀਕੈਂਟ ਆ, ਜਿਹਨੇ ਇੱਥੇ ਟਰਾਇਲ ਦੇਣਾ ਆ, ਦੂਜਾ ਬੰਦਾ ਅੰਦਰ ਨਹੀਂ ਆ ਸਕਦਾ। ਬਾਕੀ ਜਦੋਂ ਆ ਟਰਾਇਲ ਹੁੰਦਾ ਹੈ ਕਿ ਅ, ਬੱਚਿਆਂ ਨੂੰ ਇਹ ਵੀ ਪੁੱਛਿਆ ਵੀ ਅ, ਤੁਸੀਂ ਜਿਹੜੀ ਦੁਕਾਨ ਤੋਂ ਅਪਲਾਈ ਕੀਤਾ ਉਹਦੇ ਨਾਲ ਗੱਲ ਨਹੀਂ ਕੀਤੀ ਵੀ ਅ, ਸਾਡਾ ਉਹੀ ਟਰਾਈ ਤੋਂ ਬਿਨਾਂ ਹੀ ਕਲੀਅਰ ਕਰਾ ਦਿਓ? ਕਹਿੰਦੇ ਕੀਤੀ ਆ ਗੱਲ, ਪਰ ਉਹ ਕਹਿੰਦੇ ਵੀ ਟਰਾਈ ਆਪ ਹੀ ਦੇਣੀ ਪੈਣੀ ਆ, ਇੱਦਾਂ ਨਹੀਂ ਹੁੰਦਾ ਕੁਝ ਵੀ।
ਜਿਹੜਾ ਟ੍ਰਾਇਲ ਇੱਥੇ ਹੁੰਦਾ ਹੈ, ਉਹਦੀ ਜਿਹੜੀ ਰਿਕਾਰਡਿੰਗ ਆ ਇੱਥੇ ਵੀ ਕੰਪਿਊਟਰ ਤੇ ਹੁੰਦੀ ਆ। ਉਹਦੇ ਬਾਅਦ ਹੈੱਡ ਆਫਿਸ ਦੇ ਵਿੱਚ ਐਨ ਆਈ ਸੀ ਦੇ ਦਫ਼ਤਰ ਦੇ ਵਿੱਚ ਵੀ ਇਹਦੀ ਰਿਕਾਰਡਿੰਗ ਹੁੰਦੀ। ਜੇ ਬੱਚਾ ਉਹ ਐਨ ਆਈ ਸੀ ਦੇ ਦਫ਼ਤਰ ਉੱਥੋਂ ਪਾਸ ਹੋਊ ਹੈੱਡ ਆਫਿਸ ਤੋਂ, ਉਹ ਬੱਚਾ ਇੱਥੋਂ ਪਾਸ ਹੋਊ। ਜੇ ਉੱਥੋਂ ਫੇਲ ਹੋਊ ਤੇ ਇੱਥੋਂ ਵੀ ਫੇਲ ਹੋਊ।
ਮੰਤਰੀ ਸਾਹਿਬ, ਪਿਛਲੇ ਦਿਨਾਂ ਵਿੱਚ ਨਾ ਪਿਛਲੇ ਦਿਨਾਂ 'ਚ ਵਿਜੀਲੈਂਸ ਨੇ ਰੇਡ ਕੀਤੀ ਪੂਰੇ ਪੰਜਾਬ 'ਚ, ਕਈ ਆਟੋਮੈਟਿਕ ਡਰਾਈਵਿੰਗ ਸੈਂਟਰ ਤੇ ਆਰਟੀਓ ਆਫਿਸ ਸੀ। ਕੀ ਕਾਰਨ ਹੋਇਆ ਕਿ ਜਿਹੜਾ ਇਹ ਬਦਲਣਾ ਪਿਆ ਸਾਨੂੰ ਚੀਫ ਨੂੰ, ਵਿਜੀਲੈਂਸ ਨੂੰ, ਜਲੰਧਰ ਦੇ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ, ਉਸ ਵਜ੍ਹਾ ਕੀ ਸੀ ਕੋਈ?
ਤੇ ਜਿਹੜੀ ਕਾਰ ਉਹਦੇ ਵਿੱਚ ਆਪਣੇ ਆਪਣੇ ਊਣ ਤਾਈ ਆਈ ਕੀ ਹੈ, ਜਿਹੜਾ ਐਡਾ ਵੱਡਾ ਸਟੈਪ ਲੈਣਾ ਪਿਆ?
ਵੇਖੋ, ਇਹੋ ਹੀ ਜਿਹੜੇ ਪ੍ਰਾਈਵੇਟ ਏਜੰਟ ਬੈਠੇ ਬਾਹਰ, ਜਿਹੜੇ ਗਲਤ ਤਰੀਕੇ ਨਾਲ ਜਿਹੜੇ ਨਹੀਂ ਜਿਨ੍ਹਾਂ ਲੋਕਾਂ ਨੂੰ ਅਪਲਾਈ ਕਰਨ ਦਾ ਪਤਾ, ਉਹ ਲਰਨਿੰਗ ਲਾਇਸੈਂਸਾਂ ਦੇ ਵੀ ਪੈਸੇ ਲਈ ਜਾਂਦੇ ਬਾਹਰ ਬੈਠੇ, ਜਿਹਦੀ ਕਿ ਆਨਲਾਈਨ ਸੁਵਿਧਾ, ਜਿਹਦੀ ਕਿ ਸਿਰਫ ਸਰਕਾਰੀ ਫੀਸ ਤਿੰਨ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ ਰੁਪਈਆ, ਉਹਦੇ ਵੀ ਉਹ ਪੈਸੇ ਲਈ ਜਾਂਦੇ ਸੀ, ਵੱਧ ਪੈਸੇ ਚਾਰਜ ਕਰੀ ਜਾਂਦੇ, ਜਿਹਦਾ ਕਰਕੇ ਰੇਡ ਵੱਜੀ। ਤੇ ਜਿਹੜਾ ਵੀ ਵੇਖੋ ਕਰਪਸ਼ਨ ਕਰੂਗਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ। ਅੱਜ ਵੀ ਮੈਂ ਆਰਟੀਓ ਸਾਹਿਬ ਨੂੰ ਕਹਿਤਾ ਵੀ ਪ੍ਰਾਈਵੇਟ ਦਲਾਲ ਕੋਈ ਵੀ ਅੰਦਰ ਐਂਟਰ ਨਹੀਂ ਹੋਣਾ ਚਾਹੀਦਾ। ਜਿਹੜਾ ਐਪਲੀਕੈਂਟ ਆ ਉਹੀ ਹੀ ਅੰਦਰ ਆਉਣਾ ਚਾਹੀਦਾ, ਉਹੋ ਹੀ ਗੱਡੀ ਚਲਾਵੇ। ਬਾਕੀ ਵੇਖੇ ਆ ਕੈਮਰੇ, ਇਹ ਜਿਹੜੇ ਸਾਡੇ ਆਰਟੀਓ ਦਫ਼ਤਰ ਇੱਥੇ ਜਲੰਧਰ ਟਰੈਕ ਦੇ ਵਿੱਚ ਲੱਗੇ ਆ, ਉਹ ਕੈਮਰਿਆਂ ਦੇ ਵਿੱਚ ਜਿਹੜਾ ਬੰਦਾ ਗੱਡੀ ਦੇ ਵਿੱਚ ਵੀ ਬੈਠਦਾ, ਉਹਦੀ ਪ੍ਰੋਪਰ ਅੰਦਰ ਸ਼ਕਲ ਦਾ ਪਤਾ ਲੱਗਦਾ ਵੀ ਕਿਹੜਾ ਬੰਦਾ, ਉਹਦੀ ਰਿਕਾਰਡਿੰਗ ਹੁੰਦੀ ਆ। ਇਹ ਆਪਾਂ ਜੇ ਆ ਟਰੈਕ ਦੀ ਰਿਕਾਰਡਿੰਗ ਚੈੱਕ ਵੀ ਕਰਨੀ ਹੋਵੇ ਬਾਅਦ 'ਚ ਆਪਾਂ ਚੈੱਕ ਕਰ ਸਕਦੇ ਹਾਂ, ਵਿੱਚ ਜਿਹੜਾ ਐਪਲੀਕੈਂਟ ਆ ਉਹਦੀ ਫੋਟੋ ਬਾਅਦ 'ਚ ਵੀ ਸੇਵ ਰਹਿੰਦੀ ਆ, ਆਉਂਦੀ ਰਹਿੰਦੀ ਆ। ਤੇ ਜਿਹੜਾ ਬੰਦਾ ਆਪਦੇ ਮਤਲਬ ਵਾਹਨ ਤੇ ਆਉਂਦਾ ਆ ਦੇਣ ਟ੍ਰਾਇਲ, ਉਹਦੇ ਆਧਾਰ ਕਾਰਡ ਨਾਲ ਜਿਹੜੀ ਸ਼ਕਲ ਰਲਦੀ ਮਿਲਦੀ ਉਹ ਬੰਦਾ ਹੀ ਪਊਗਾ। ਅਗਾਂਹ ਆਉਣ ਵਾਲੇ ਸਮੇਂ 'ਚ ਅਸੀਂ ਇਹਦੇ ਵਿੱਚ ਹੋਰ ਵੀ ਸੁਧਾਰ ਕਰਾਂਗੇ।
ਪਰ ਮੰਤਰੀ ਸਾਹਿਬ, ਉਹਦੀ ਜਿਹੜੀ ਵਿਜੀਲੈਂਸ ਦੀ ਰੇਡ ਦੇ ਉੱਤੇ ਦੱਸੋ, ਕਿਆ ਰੇਡ ਜਿਹੜੇ ਬੰਦੇ ਫੜੇ ਗਏ ਸੀ ਗਲਤ ਸੀ, ਜਾਂ ਰੇਡ ਵਿੱਚ ਖਾਮੀਆਂ ਰਹੀਆਂ ਸੀ, ਜਿਹੜਾ ਆਪਾਂ ਸਰਕਾਰ ਨੇ ਐਡਾ ਵੱਡਾ ਸਟੈਪ ਲਿੱਤਾ ਸੀ ਵਿਜੀਲੈਂਸ ਨੇ
ਉਹ
ਐਸਐਸਪੀ ਨੂੰ ਵੀ ਜਿਹੜਾ
ਸਭ
ਐਗਜ਼ੈਕਟਲੀ ਕਰਪਸ਼ਨ, ਜਿਹੜੀ
ਚੇਂਜ ਕਰਨਾ ਪਿਆ?
ਉਹ 'ਚ ਉਹ 'ਚ ਕੀ ਕੀ ਕਾਰਨ ਸੀ ਜਦੋਂ ਕਿ ਐਡੇ ਵੱਡੇ ਸਟੈਪ ਲਿਆ?
ਕਰਪਸ਼ਨ ਤੁਸੀਂ ਗੱਲ ਕੀਤੀ ਹੈ, ਕਰਪਸ਼ਨ ਆਈ ਕੀ ਹੈਗੀ ਕਿ ਹੋਰ ਵੀ ਕਾਰਵਾਈ ਕਰਨੀ?
ਦੇਖੋ, ਕੋਈ ਕਾਰਨ ਹੋਊਗਾ ਤਾਂ ਹੀ ਕਾਰਵਾਈ ਹੋਈ ਆ। ਇਹ ਵਿਭਾਗ ਆ ਵਿਜੀਲੈਂਸ, ਸੀਐਮ ਸਾਹਿਬ ਦੇ ਅੰਡਰ ਆ। ਸੀਐਮ ਸਾਹਿਬ ਬੜੇ ਸਿੰਸੀਅਰ ਨੇ, ਜੇ ਕੁਝ ਗਲਤ ਹੋਇਆ ਤਾਂ ਹੀ ਕਾਰਵਾਈ ਹੋਈ ਆ। ਬਾਕੀ ਮੈਂ ਦੇਖੋ, ਫੇਰ ਉਹ ਗੱਲ ਹੋਇਆ ਗਲਤ ਤਾਂ ਹੀ ਕਾਰਵਾਈ ਹੋਈ ਆ।
ਤੇ ਇਹਨਾਂ ਮਤਲਬ ਤੁਸੀਂ ਮੰਨਦੇ ਹੋ ਕੁਝ ਗਲਤ ਹੋਇਆ?
ਤੇ ਜਿਹੜਾ ਅਗਾਂਹ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਇਹਦੇ ਵਿੱਚ ਸੁਧਾਰ ਲਿਆਉਣ ਜਾ ਰਹੇ ਆ, ਜਿਹਦੇ ਵਿੱਚ ਅੱਖਾਂ ਦੇ ਪ੍ਰਿੰਟ ਹੋਣਗੇ। ਜਿਵੇਂ ਆਪਾਂ ਪਾਸਪੋਰਟ ਬਣਾਉਣ ਜਾਂਦੇ ਆ ਤੇ ਉਹ ਪਾਸਪੋਰਟ ਜਦੋਂ ਬਣਾਉਣ ਵੇਲੇ ਫੋਟੋ ਲੱਥਦੀ ਆ, ਉਹ ਅੱਖਾਂ ਦੇ ਪ੍ਰਿੰਟ ਲਏ ਜਾਂਦੇ ਆ ਤੇ ਉਹ ਬੰਦੇ ਦਾ ਹੀ ਪਾਸਪੋਰਟ ਜਾਰੀ ਹੁੰਦਾ। ਉਸੇ ਤਰ੍ਹਾਂ ਹੀ ਜਿਹੜਾ ਬੰਦਾ ਇੱਥੇ ਟਰੈਕ ਤੇ ਟ੍ਰਾਇਲ ਦੇਣ ਆਊਗਾ, ਜਿਹੜੇ ਬੰਦੇ ਦੇ ਨਾਂ ਤੇ ਉਹ ਟ੍ਰਾਇਲ ਹੋਣਗੇ, ਉਹਦੇ ਅੱਖਾਂ ਦੇ ਪ੍ਰਿੰਟ ਮੈਚ ਕਰਨਗੇ, ਉਹੋ ਹੀ ਟ੍ਰਾਇਲ ਦੇ ਸਕੂਗਾ, ਦੂਜਾ ਬੰਦਾ ਟ੍ਰਾਇਲ ਨਹੀਂ ਦੇ ਸਕੂਗਾ। ਜਿਹੜੀ ਪਾਰਦਰਸ਼ਤਾ ਉਹ ਸੌ ਨਹੀਂ ਪੰਜ ਸੌ ਪਰਸੈਂਟ ਸਾਫ਼ ਕਰ ਦਿੱਤੀ ਜਾਊਗੀ। ਦੂਜਾ ਜਿਹੜਾ ਕੋਈ ਉੱਨੀ ਇੱਕੀ ਰੌਲਾ ਪੈਂਦਾ, ਉਹ ਰੌਲਾ ਹੀ ਖਤਮ ਹੋ ਜਾਊ।
ਜਲੰਧਰ ਟਰੈਕ ਨੂੰ ਕੀ ਦੇ ਕੇ ਜਾ ਰਹੇ ਹੋ?
ਕੀ ਦੇ ਕੇ ਜਾ ਰਹੇ ਹੋ ਤੁਸੀਂ?
ਤੁਸੀਂ ਅੱਜ ਦੇਖਿਆ ਕਮੀਆਂ ਕਿਹੜੀ
ਦੇਖਿਆ ਕੀ ਕਮੀਆਂ ਹੈਗੀਆਂ?
ਜੋ ਜਿਹੜਾ ਜੋ ਵੀ ਜ਼ਰੂਰਤਾਂ ਨੇ, ਮੈਂ ਤਾਂ ਪਹਿਲਾਂ ਕਹਿਤਾ ਵੀ ਡੇਢ ਲੱਖ ਦੀ ਤੇ ਇਹਨਾਂ ਨੂੰ ਪਰਮਿਸ਼ਨ ਦੇਤੀ ਆ ਵੀ ਆਪਦੇ ਤੌਰ ਤੇ ਖਰਚਣ।
ਨਜ਼ਰ ਆਈਆਂ ਕੀ?
ਬਾਕੀ ਇਹਨਾਂ ਨੂੰ ਪਾਣੀ ਵਾਲੀ ਕੈਂਡੀ ਦੀ ਲੋੜ ਆ, ਬਹਿਣ ਵਾਲੇ ਬੈਂਚਾਂ ਦੀ ਲੋੜ ਆ ਜਾਂ ਸ਼ੈੱਡ ਦੀ ਲੋੜ ਆ, ਕਿਸੇ ਵੀ ਤਰ੍ਹਾਂ ਦੀ ਜੋ ਕੋਈ ਲੋੜ ਹੈ ਸਾਨੂੰ ਦੇਣ, ਅਸੀਂ ਇਹਨਾਂ ਨੂੰ ਪਰਮਿਸ਼ਨ ਦਿਆਂਗੇ ਲੈਣ।
ਮੰਤਰੀ ਸਾਹਿਬ, ਗਰਮੀ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਦੇਖਿਆ ਸ਼ੈੱਡ ਵੀ ਕਿਹੜੀ ਅੱਧੀ ਹੈਗੀ ਹੈ, ਸ਼ੈੱਡ ਵੀ ਨਹੀਂ ਹੈਗੀ, ਜਿਸ ਦੇ ਕਾਰਨ ਲੋਕਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ, ਬਹੁਤ ਘੰਟੇ ਕਿਹੜੇ ਆ ਟਰੈਕ ਦੇ ਉੱਤੇ ਵੇਟ ਕਰਨੀ ਪੈਂਦੀ ਹੈ।
ਹੱਥ ਹੱਥ ਪਿੱਛੇ ਹੱਥ।
ਸ਼ੈੱਡ ਜਿੰਨੀ ਵੀ ਜ਼ਰੂਰਤ ਹੋਊਗੀ, ਉਹ ਸ਼ੈੱਡ ਆਪਾਂ ਵੱਡਾ ਬਣਵਾ ਕੇ ਦੇਵਾਂਗੇ, ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ। ਵੇਖੋ, ਪੰਜਾਬ ਦੇ ਲੋਕ ਸਾਡੇ ਭੈਣਾਂ ਭਰਾ ਨੇ, ਜਿਨ੍ਹਾਂ ਲੋਕਾਂ ਨੇ ਸਾਡੀ ਸਰਕਾਰ ਬਣਾਈ ਹੈ, ਸਰਕਾਰ ਹੈ ਆਮ ਲੋਕਾਂ ਦੀ ਤੇ ਆਮ ਲੋਕਾਂ ਲਈ ਸਰਦਾਰ ਭਗਵੰਤ ਸਿੰਘ ਮਾਨ ਕੰਮ ਕਰ ਰਹੇ ਆ ਤੇ ਆਮ ਲੋਕਾਂ ਦੀਆਂ ਸਹੂਲਤਾਂ ਨੂੰ ਵੇਖਦੇ ਆ ਇਹ ਸ਼ੈੱਡ ਵੀ ਵੱਡਾ ਕਰਾਂਗੇ, ਬੈਂਚ ਵੀ ਲੱਗਣਗੇ ਤਾਂ ਜੋ ਜਿਹੜੇ ਬੱਚਿਆਂ ਦੇ ਨਾਲ ਮਾਪੇ ਆਉਂਦੇ ਆ ਉਹ ਬੈਂਚਾਂ ਥੱਲੇ ਛਾਵੇਂ ਬਹਿ ਸਕਣ, ਜੇ ਕਿਸੇ ਨੂੰ ਪਿਆਸ ਲੱਗੀ ਆ ਉਹ ਪਾਣੀ ਪੀ ਸਕੇ, ਕਿਉਂਕਿ ਗਰਮੀ ਦੇ ਦਿਨ ਆ, ਗਰਮੀ 'ਚ ਸਭ ਤੋਂ ਵੱਡੀ ਲੋੜ ਆ ਪਾਣੀ ਦੀ, ਉਹ ਪਾਣੀ ਪੀ ਸਕਣ ਤੇ ਆਪਦਾ ਦੇ ਕੇ ਟ੍ਰਾਇਲ ਬੱਚੇ ਆਪਦਾ ਟੈਸਟ ਕਲੀਅਰ।
ਸਰ, ਟ੍ਰਾਇਲ ਲਈ ਜਿਹੜੇ ਵਾਹੀਕਲ ਜਿਹੜੇ ਨਹੀਂ ਲੈ ਕੇ ਆਂਦਾ, ਇੱਥੇ ਆ ਕੇ ਵਰਤੋਂ ਦੱਸਿਆ ਕਿ ਪਹਿਲਾਂ ਘੱਟ ਅਹ, ਜ਼ਿਆਦਾ ਕੀਮਤ ਲਈ ਜਾਂਦੀ ਹੈ।
ਠੀਕ ਹੈ।
ਸਰਕਾਰ ਵੱਲੋਂ ਵੀ ਘੱਟ ਕੀਮਤ ਤੇ ਜਾਂ ਫਿਰ ਇੱਥੇ ਪ੍ਰੋਵਾਈਡ ਕਰਾਉਣ ਦੀ ਕੋਈ ਇੱਦਾਂ ਦੀ ਗੱਲ ਹੈਗੀ ਕਿ ਜਿਹੜੇ
ਇਹ ਇਦਾਂ ਹੁੰਦਾ, ਵੇਖੋ, ਜਿਹੜਾ ਬੱਚਾ ਕੋਈ ਇੱਥੇ ਟ੍ਰਾਇਲ ਦੇਣ ਆਉਂਦਾ, ਉਹ ਅੱਗੇ ਮੈਂ ਇੱਕ ਬੱਚੇ ਨੂੰ ਪੁੱਛਿਆ ਵੀ ਮੈਂ ਇੱਥੋਂ ਕਿਸੇ ਦੀ ਗੱਡੀ ਉਧਾਰੀ ਲਈ ਤੇ ਉਹਨੂੰ ਪਤਾ ਨਹੀਂ ਕੋਈ ਪਤਾ ਨਹੀਂ ਲੱਗਾ, ਉਹ ਹੈਂਡ ਬ੍ਰੇਕ ਲੱਗੀ ਰਹਿ ਗਈ ਤੇ ਉਹ ਟੈਸਟ 'ਚੋਂ ਫੇਲ ਹੋ ਗਿਆ। ਇਹ ਇਦਾਂ ਹੁੰਦਾ, ਜਿਹਦੀ ਆਪਦੀ ਗੱਡੀ ਹੁੰਦੀ, ਉਹਦਾ ਐਕਸਪੀਰੀਅੰਸ ਹੁੰਦਾ ਆਪਦੀ ਗੱਡੀ ਦੇ ਉੱਤੇ, ਉਹ ਆਪਦੀ ਗੱਡੀ ਲੈ ਕੇ ਆਊਗਾ ਤੇ ਬੱਚਾ ਸਹੀ ਤਰੀਕੇ ਨਾਲ ਟੈਸਟ ਦੇ ਸਕਦਾ। ਜਿਹੜੀ ਕਿਸੇ ਦੀ ਗੱਡੀ ਫੜੂਗਾ ਉਹਦੇ 'ਚ ਕਿਸੇ ਤਰ੍ਹਾਂ ਦਾ ਫਾਲਟ ਵੀ ਹੋ ਸਕਦਾ ਜਾਂ ਬੱਚੇ ਨੂੰ ਉਹਦੀ ਨੌਲੇਜ ਹੀ ਨਹੀਂ ਹੋਣੀ। ਇਹ ਤੇ ਆਪਦੀ ਗੱਡੀ ਬੱਚਾ ਲੈ ਕੇ ਆਊਗਾ ਤੇ ਉਹਦੇ ਤੇ ਟੈਸਟ ਕਲੀਅਰ ਕਰਨਾ ਉਹਦੇ ਵਾਸਤੇ ਸੌਖਾ ਹੈ।